ਤੁਸੀਂ ਬੀਜੇਪੀ, ਕਾਂਗਰਸ, ਇਹਨਾਂ ਦੋ ਪਾਰਟੀਆਂ ਦੇ ਵਿੱਚ ਐਂਟਰੀ ਮਾਰਨੀ ਆ। ਜੇ ਤੁਸੀਂ ਨਾ ਐਂਟਰੀ ਮਾਰੋ, ਕਈ ਝਾੜੂਆਂ ਦੇ ਐਮਐਲਏ ਮੈਂ ਗਿਰਦੇ ਪਾਉਂਦੇ ਵਿਖਾਊਂਗਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੀ ਖੱਟ ਲਿਆਂਦਾ? ਬੰਦ ਕਰਾਣੇ ਚਲੇ ਥੇ ਇਹ ਤਵੈਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਜਿਹੜਾ ਅਕਾਲੀ ਕਾਂਗਰਸੀਆਂ ਦੇ ਵਿੱਚ ਕੰਮ ਹੁੰਦਾ ਸੀ, ਅੱਜ ਤੁਹਾਡੇ ਕੋਲੋਂ ਦਸ ਵੀਹ ਗੁਣਾ ਜ਼ਿਆਦਾ ਹੋ ਰਿਹਾ ਉਹ ਕੰਮ। ਕਿ ਜੇਕਰ ਇਹ ਅਨਮੋਲ ਗਗਨ ਮਾਨ ਲੋਕਾਂ ਵਾਸਤੇ ਅਸਤੀਫਾ ਦਿੱਤਾ ਹੁੰਦਾ ਤਾਂ ਇਹਦਾ ਮਤਲਬ ਇਹ ਹੋਣਾ ਸੀ ਕਿ ਲੋਕਾਂ ਵਾਸਤੇ ਸਟੈਂਡ ਲੈਣਾ ਸੀ। ਪਰ ਇਹ ਐਕਟਰ ਨਹੀਂ ਸੀ, ਕਲਾਕਾਰ ਨਹੀਂ ਸੀ, ਕਲਾਕਾਰੀ ਅਖੇ ਕਲਾਕਾਰ ਸੀ, ਵਿਖਾ ਗਿਆ ਕਲਾਕਾਰੀਆਂ। ਹੁਣ ਉਹੀ ਸਿਸਟਮ ਆ। ਅੱਜ ਬੀਬਾ ਜੀ ਕਹਿੰਦੇ ਆ ਕਿ ਅਸਤੀਫਾ ਨਹੀਂ ਦਿੱਤਾ, ਮਨਜ਼ੂਰ ਨਹੀਂ ਹੋਇਆ, ਉਹਨਾਂ ਦੀ ਪਾਰਟੀ ਨੇ ਇਹ ਕਹਿਤਾ। ਸਭ ਤੋਂ ਵੱਡੀ ਗੱਲ ਤੇ ਆ ਕਿ ਫਿਰ ਕਿਤੇ ਨਾ ਕਿਤੇ ਤੁਹਾਡੀ ਡੀਲ ਹੋਣੀ ਸੀ, ਤੁਸੀਂ ਡੀਲ ਤੋਂ ਭੱਜਦੇ ਸੀ ਜਾਂ ਉਹ ਡੀਲ ਤੋਂ ਭੱਜਦੇ ਹੋਣੇ ਆ। ਅੱਜ ਤੁਹਾਡੀ ਡੀਲਿੰਗ ਹੋ ਗਈ ਹੋਣੀ ਆ ਤੇ ਤੁਸੀਂ ਜਿਹੜਾ ਕਹਿ ਲਓ ਅਸਤੀਫਾ ਜਿਹੜਾ ਉਹ ਤੁਹਾਡਾ ਮਨਜ਼ੂਰ ਨਹੀਂ ਹੋਇਆ, ਤੁਸੀਂ ਉਹਨਾਂ ਦਾ ਆਖਾ ਮੰਨ ਲਿਆ ਤੇ ਅਮਨ ਅਰੋੜਾ ਦੇ ਨਾਲ ਬਹਿ ਕੇ ਮੀਟਿੰਗ ਤੁਹਾਡੀ ਸਾਹਮਣੇ ਆ ਗਈ। ਆ ਜਿਵੇਂ ਉਹ ਗਾਣਾ ਜਾਣੀ ਸੀਗਾ, ਗਾਣਾ ਤਾਂ ਸੀਗਾ ਆਵਾਂ ਜਾਵਾਂ ਤੇਰੇ ਬਦਲੇ ਮੇਰਾ ਕੰਮ ਨਾ ਮਜੀਠੇ ਵਿੱਚ ਕੋਈ। ਤੇ ਮੈਂ ਅਕਸਰ ਗੱਲ ਕਹਿਣਾ ਹੁੰਦਾ, ਆਵਾਂ ਜਾਵਾਂ ਕੁਰਸੀ ਬਦਲੇ ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਹੁਣ ਤੁਹਾਡਾ ਕੰਮ ਆ ਸਿਰਫ ਕੁਰਸੀ ਵਾਸਤੇ, ਤੁਸੀਂ ਲੋਕਾਂ ਵਿੱਚ ਤਾਂ ਜਾਂਦੇ ਆ, ਪਰ ਫਿਰ ਤੁਸੀਂ ਕਲਾਕਾਰ ਸੀ, ਕਲਾਕਾਰੀਆਂ ਵਿਖਾ ਗਏ ਆ। ਜੇ ਹੁਣ ਬੀਬਾ ਅਨਮੋਲ ਗਗਨ ਮਾਨ ਜੀ, ਤੁਸੀਂ ਵਾਕਈ ਇੱਕ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ ਕਿ ਸੱਤਰ ਸਾਲਾਂ ਵਿੱਚ ਜੋ ਹੋਇਆ ਅਸੀਂ ਆਪਦੇ ਕੰਮਾਂ ਤੇ ਪੂਰੇ ਨਾ ਉਤਰੇ ਤਾਂ ਅਸੀਂ ਅਸਤੀਫਾ ਦੇ ਦਾਂਗੇ। ਲੋਕਾਂ ਨੇ ਉਹ ਕਲਿੱਪਾਂ ਵੀ ਚੱਕੀਆਂ ਤੇ ਤੁਸੀਂ ਅਸਤੀਫਾ ਦਿੱਤਾ ਵੀ ਆ। ਪਰ ਇਹੋ ਜਿਹਾ ਚੌਵੀ ਘੰਟਿਆਂ ਦੇ ਵਿੱਚ ਕੀ ਹੋਇਆ ਕਿ ਤੁਹਾਡੀ ਜਿਹੜੀ ਪਾਰਟੀ ਸੀ ਜਿਹੜੀ ਖਰੀ ਨਹੀਂ ਉਤਰੀ ਕੰਮਾਂ ਤੇ, ਤੇ ਚੌਵੀ ਘੰਟਿਆਂ ਦੇ ਵਿੱਚ ਖਰੀ ਕਿੱਥੇ ਉਤਰ ਖੜੀ? ਇਹੋ ਜਿਹਾ ਕਿਹੜਾ ਤੁਹਾਨੂੰ ਪੰਜਾਬ ਵਾਸਤੇ ਕੰਮ ਕਰਕੇ ਵਿਖਾਤਾ ਹੈ ਝਾੜੂ ਪਾਰਟੀ ਨੇ, ਜਿਹੜਾ ਤੁਸੀਂ ਫਿਰ ਤੋਂ ਇਹਨਾਂ ਦੇ ਵਿੱਚ ਵੜ ਕੇ ਬਹਿ ਗਏ ਆ? ਹੈ ਕਿਸੇ ਗੱਲ ਦਾ ਬੀਬਾ ਜੀ ਜਵਾਬ? ਅਸਲ ਦੇ ਵਿੱਚ ਤੁਹਾਡਾ ਜਿੰਨੇ ਤੁਸੀਂ ਐਮਐਲਏ ਆ ਸਾਡੇ ਪੰਜਾਬ ਦੇ, ਤੁਹਾਡੇ ਹਲਕਿਆਂ ਦੇ ਵਿੱਚ ਸੱਟੇ ਚੱਲਦੇ ਆ, ਸੱਟੇ ਤੁਹਾਨੂੰ ਪਾਲਦੇ ਆ। ਜੇ ਤੁਸੀਂ ਕਹਿੰਦੇ ਨਹੀਂ ਵੀ ਸਾਡੇ ਤੇ ਐਲੀਗੇਸ਼ਨ ਲਾ ਰਿਹਾ ਵਿਸ਼ਵਦੀਪ ਫਾਜ਼ਿਲਕਾ, ਤਾਂ ਮੈਂ ਗੱਲ ਕਹੂੰਗਾ ਫਿਰ ਸੱਟੇ ਬੰਦ ਨਹੀਂ ਹੋਣੇ। ਇਹ ਕਿਤੇ ਨਾ ਕਿਤੇ ਤੁਸੀਂ ਇਹ ਤੁਹਾਡੇ ਆਪਣੇ 'ਚ ਹੈਗੀਆਂ ਕਿਤੇ ਨਾ ਕਿਤੇ ਗੱਲਾਂ। ਪਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਹੀ ਇਹ ਕਹੂੰਗਾ ਬੀਬਾ ਜੀ ਕਿ ਜਿੰਨਾ ਚਿਰ ਸਾਡੇ ਸਕੂਲ ਨਹੀਂ ਚੰਗੇ ਹੋ ਸਕਦੇ, ਕੋਈ ਵੀ ਪਾਰਟੀ ਚੰਗੀ ਨਹੀਂ ਹੋ ਸਕਦੀ। ਚਾਹੇ ਸਕੂਲਾਂ ਦੀਆਂ ਬਿਲਡਿੰਗਾਂ ਬਣਾ ਦਿਓ, ਇਮਾਰਤਾਂ ਬਣਾ ਦਿਓ, ਜਿੰਨਾ ਚਿਰ ਇਹਨਾਂ ਇਮਾਰਤਾਂ ਦੇ ਵਿੱਚ ਆ ਕੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਾਡੇ ਸਕੂਲ ਕਦੇ ਵੀ ਇੱਕ ਨੰਬਰ ਤੇ ਨਹੀਂ ਆ ਸਕਦੇ। ਸਭ ਤੋਂ ਵੱਡੀ ਗੱਲ ਤਾਂ ਜੰਮਦਾ ਬੱਚਾ ਪੇਟ ਦੇ ਵਿੱਚ ਜਿਹੜਾ ਬੱਚਾ ਹੁੰਦਾ ਨਾ ਮਾਂ ਦੇ ਪੇਟ ਵਿੱਚ, ਕੋਈ ਮੈਂ ਗੱਲ ਗਲਤ ਨਹੀਂ ਕਰ ਰਿਹਾ, ਸਾਰਿਆਂ ਨੇ ਮਾਂ ਦੇ ਪੇਟੋਂ ਜਨਮ ਲਿਆ, ਉਹ ਅੱਜ ਕੱਲ੍ਹ ਦਵਾਈਆਂ ਤੇ ਚੱਲਦਾ। ਤੇ ਕਈ ਘਰ ਇਹੋ ਜਿਹੇ ਆ ਕਿ ਬੱਚੇ ਨੂੰ ਦਵਾਈ ਦਿਵਾਉਣ ਵਾਸਤੇ ਪੈਸੇ ਨਹੀਂ ਹੁੰਦੇ। ਕਈ ਭੈਣਾਂ ਇਹੋ ਜਿਹੀਆਂ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਇਹ ਮੈਨੂੰ ਗੱਲ ਕਰਦੇ ਨੂੰ ਸ਼ਰਮ ਆ ਰਹੀ ਆ, ਪਰ ਗੱਲ ਕਲੀਅਰ ਆ, ਗੱਲ ਜਾਇਜ਼ ਆ ਕਿ ਕਈ ਭੈਣਾਂ ਦਾ ਫਰੂਟ ਖਾਣ ਨੂੰ ਦਿਲ ਕਰਦਾ ਹੁੰਦਾ, ਉਹਨਾਂ ਨੂੰ ਫਰੂਟ ਤੱਕ ਨਹੀਂ ਮਿਲਦੇ। ਇਹੋ ਜਿਹੇ ਹਾਲਾਤ ਆ ਸਾਡੇ ਦੇਸ਼ ਪੰਜਾਬ ਦੇ ਵਿੱਚ। ਸਾਡੇ ਦੇਸ਼ ਨੇ ਤਰੱਕੀ ਨਹੀਂ ਕੀਤੀ, ਕਿਸੇ ਨੂੰ ਬਰੋਬਰਤਾ ਨਹੀਂ ਮਿਲੀ ਹਜੇ ਤੱਕ, ਇਹਨਾਂ ਲੀਡਰਾਂ ਨੇ ਬਰੋਬਰਤਾ ਨਹੀਂ ਦਿੱਤੀ। ਤਾਂ ਤੁਸੀਂ ਬਰੋਬਰਤਾ ਦੀ ਗੱਲ ਕੀਤੀ ਸੀ, ਬਰੋਬਰਤਾ ਨੂੰ ਲੈ ਕੇ ਲੋਕਾਂ ਨੇ ਸੋਚਿਆ ਬਈ ਜਦੋਂ ਹਸਪੀਟਲ ਦੇ ਵਿੱਚ ਜਾਵਾਂਗੇ ਜੱਚਾ ਬੱਚਾ ਖੁਸ਼ਹਾਲ ਰਹੂਗਾ, ਕਿਉਂਕਿ ਜੰਮਦੇ ਬੱਚੇ ਨੂੰ ਸਿਹਤ ਜਿਹੜਾ ਕਹਿ ਲਓ ਸਿਹਤ ਚਾਹੀਦੀ ਆ, ਉਹਨੂੰ ਹਸਪੀਟਲ ਚਾਹੀਦਾ। ਪਹਿਲਾਂ ਹੁੰਦਾ ਸੀ ਨਾਨਕਿਆਂ ਤੇ ਜਨਮ ਲਿਆ, ਦਾਦਕਿਆਂ ਤੇ ਜਨਮ ਲਿਆ। ਅੱਜ ਕੱਲ ਨਾਨਕੇ, ਦਾਦਕੇ, ਭੂਆ, ਫੁੱਫੜ ਦੇ ਸਾਰਾ ਕੁਛ ਆ ਜਿਹੜਾ ਉਹ ਹਸਪੀਟਲ ਦਾ ਬੈੱਡ ਬਣਿਆ ਹੋਇਆ। ਤਾਂ ਤੁਸੀਂ ਉਸ ਜਿਹੜਾ ਕਹਿ ਲਓ ਬੱਚੇ ਨੂੰ ਸਿਹਤ ਡਿਪਾਰਟਮੈਂਟ ਸਭ ਤੋਂ ਪਹਿਲਾਂ ਵਧੀਆ ਮੁਹੱਈਆ ਕਰਾਓ, ਸਰਕਾਰ ਚੰਗੀ ਰਹੂਗੀ, ਕਦੇ ਬਦਲਦੀ ਨਹੀਂ ਗੀ। ਤੁਸੀਂ ਸਿੱਖਿਆ ਚੰਗੀ ਕਰੋ, ਸਰਕਾਰ ਬਦਲਦੀ ਨਹੀਂ। ਤੁਸੀਂ ਰੁਜ਼ਗਾਰ ਦਿਓ, ਸਰਕਾਰ ਬਦਲਦੀ ਨਹੀਂ। ਤੁਸੀਂ ਢਾਂਚੇ ਨਾਲ ਚੱਲਣ ਲੱਗ ਗਏ, ਤੁਸੀਂ ਢਾਂਚਾ ਚੇਂਜ ਕਰਨ ਆਏ ਸੀ, ਤੁਸੀਂ ਢਾਂਚਾ ਚੇਂਜ ਕਰਨ ਆਏ ਸੀ, ਤੁਸੀਂ ਢਾਂਚੇ ਦੇ ਨਾਲ ਚੱਲ ਪਏ। ਤੁਹਾਡੀਆਂ ਗੱਲਾਂ ਵੇਖ ਕੇ ਮੈਨੂੰ ਇੱਕ ਗੱਲ ਯਾਦ ਆਉਂਦੀ ਆ, ਕਹਿੰਦੇ ਬੰਦ ਕਰਾਣੇ ਚਲੇ ਥੇ ਇਹ ਤਵੈਫੋਂ ਕਾ ਕੋਠਾ। ਮਾੜੇ ਜਿਹੇ ਧਿਆਨ ਨਾਲ ਸੁਣਿਆ, ਬੰਦ ਕਰਾਣੇ ਚਲੇ ਥੇ ਇਹ ਤਵੈਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਜਿਹੜਾ ਅਕਾਲੀ ਕਾਂਗਰਸੀਆਂ ਦੇ ਵਿੱਚ ਕੰਮ ਹੁੰਦਾ ਸੀ, ਅੱਜ ਤੁਹਾਡੇ ਕੋਲੋਂ ਦਸ ਵੀਹ ਗੁਣਾ ਜ਼ਿਆਦਾ ਹੋ ਰਿਹਾ ਉਹ ਕੰਮ। ਤਾਂ ਤੁਸੀਂ ਕਿਹੜੇ ਸਹੀ ਰਹਿ ਗਏ? ਤੁਸੀਂ ਕਿੰਨੇ ਕੁ ਸਹੀ ਰਹਿ ਗਏ? ਇਸ ਕਰਕੇ ਤੁਸੀਂ ਪਹਿਲਾਂ ਆਪਦੇ ਆਪ ਨੂੰ ਬਦਲੋ। ਢਾਂਚਾ ਬਦਲਣ ਆਏ ਸੀ, ਨਾ ਕਿ ਢਾਂਚੇ ਦੇ ਨਾਲ ਚੱਲਣ ਆਏ ਸੀ। ਤਾਂ ਤੁਸੀਂ ਕਰੋ ਕੀ ਕਰਦੇ ਆ? ਜੇ ਗੱਲ ਕਰੀਏ ਪ੍ਰਾਈਵੇਟ ਹਸਪੀਟਲਾਂ ਦੀ, ਬਿਜ਼ਨਸ ਉਹਨਾਂ ਦਾ ਚੰਗਾ ਚੱਲਦਾ, ਉਹਨਾਂ ਉਹਨਾਂ ਦੇ ਅੱਗੇ ਤੁਸੀਂ ਬੋਲਦੇ ਨਹੀਂ। ਜੇ ਗੱਲ ਪ੍ਰਾਈਵੇਟ ਸਕੂਲਾਂ ਦੀ ਕਰੀਏ, ਲੋਕ ਧਰਨੇ ਲਾ ਲੈਂਦੇ ਆ, ਤੁਸੀਂ ਉਹਨਾਂ ਦੇ ਅੱਗੇ ਬੋਲਦੇ ਨਹੀਂ। ਜਿਹੜਾ ਬੰਦਾ ਕਾਣਾ ਹੁੰਦਾ ਕਦੇ ਬੋਲਦਾ ਨਹੀਂ। ਤੇ ਮੈਂ ਗੱਲ ਕਹਿਣਾ ਬੀਬਾ ਜੀ, ਤੁਸੀਂ ਤੇ ਤੁਹਾਡੀ ਸਰਕਾਰ ਬਿਜ਼ਨਸਮੈਨਾਂ ਦੀ ਕਾਣੀ ਹੋ ਚੁੱਕੀ ਆ। ਤੁਹਾਡੀ ਸਰਕਾਰ ਗੁੰਗੀ ਬੋਲੀ ਆ, ਜਿਹਦੇ ਵਿੱਚ ਗੁੰਗੀ ਤੁਸੀਂ ਵੀ ਬਣ ਚੁੱਕੇ ਹੋ। ਤਾਂ ਤੁਹਾਨੂੰ ਕੁਰਸੀ ਦੇ ਨਾਲ ਪਿਆਰ ਆ, ਤੁਸੀਂ ਤੁਹਾਨੂੰ ਅੱਜ ਹੀ ਉਹਨਾਂ ਨੇ ਕੁਛ ਤੁਹਾਡੀ ਕੋਈ ਗੱਲ ਨਹੀਂ ਸੁਣੀ ਹੋਣੀ, ਤੁਸੀਂ ਅਸਤੀਫੇ ਤੇ ਪਹੁੰਚ ਗਏ। ਤਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਤੁਸੀਂ ਬੀਜੇਪੀ, ਕਾਂਗਰਸ ਇਹਨਾਂ ਦੋ ਪਾਰਟੀਆਂ ਦੇ ਵਿੱਚ ਐਂਟਰੀ ਮਾਰਨੀ ਆ। ਜੇ ਤੁਸੀਂ ਨਾ ਐਂਟਰੀ ਮਾਰੋ, ਕਈ ਝਾੜੂਆਂ ਦੇ ਐਮਐਲਏ ਮੈਂ ਗਿੜਦੇ ਪਾਉਂਦੇ ਵਿਖਾਊਂਗਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੀ ਖੱਟ ਲਿਆਂਦਾ? ਖੱਟ ਕੇ ਲਿਆਂਦੀ ਰਾਂਗਸ। ਹੁਣ ਰੰਗ ਸਾਨੂੰ ਹੀ ਨਹੀਂ ਪਤਾ ਕੀ ਸੀ। ਪਹਿਲਾਂ ਅਸੀਂ ਤਾਂ ਝਾੜੂ ਦੇ ਨਾਲ, ਪਹਿਲਾਂ ਅਸੀਂ ਤਾਂ ਝਾੜੂ ਦੇ ਨਾਲ, ਹੁਣ ਬਣ ਗਏ ਅਸੀਂ ਕਾਂਗਰਸੀ। ਬਸ ਇਹ ਬੋਲੀਆਂ ਚੱਲਣਗੀਆਂ ਤੁਹਾਡੀ। ਤੁਹਾਨੂੰ ਤਾਂ ਬੀਬਾ ਜੀ ਬੋਲੀਆਂ ਚੰਗੀਆਂ ਆਉਂਦੀਆਂ ਹੋਣਗੀਆਂ, ਤੁਸੀਂ ਬੀਜੇਪੀ ਵਿੱਚ ਪਾਓਗੇ। ਪਹਿਲਾਂ ਤਾਂ ਹੱਥ ਦੇ ਵਿੱਚ ਸੀਗਾ ਝਾੜੂ, ਜਿਹਨੇ ਛਿਲਤਾਂ ਸੀ ਮਾਰੀਆਂ, ਹੁਣ ਅਸੀਂ ਫੜ ਲਿਆ ਕਮਲ ਦਾ ਫੁੱਲ, ਜਿਹਨੇ ਸਾਡੀਆਂ ਖੁਸ਼ਬੂਆਂ ਹੀ ਸਾਰੀਆਂ। ਤੁਸੀਂ ਇਹੋ ਜਿਹੇ ਕੁਝ ਬੋਲੀਆਂ ਗਾ ਕੇ ਆਓਗੇ, ਯਾਦ ਰੱਖੋ, ਤਾਂ ਪੰਜਾਬ ਦੇ ਹਾਲਾਤ ਫਿਰ ਵੀ ਉਹੀ ਰਹਿਣਗੇ, ਕਿਉਂਕਿ ਇਮਾਰਤਾਂ ਬਦਲਣੀਆਂ ਸੀ, ਉਹਦੇ ਵਿੱਚ ਪੁਰਾਣਾ ਮਟੀਰੀਅਲ ਹੀ ਵਰਤਿਆ ਗਿਆ। ਜਿਵੇਂ ਤੁਸੀਂ ਵਰਤਿਆ, ਉਸੇ ਤਰ੍ਹਾਂ ਤੁਸੀਂ ਕੱਖ ਨਹੀਂ ਕਰਨਾ। ਯਾਦ ਰੱਖੋ, ਤੁਸੀਂ ਕੁਰਸੀਆਂ ਵਾਸਤੇ ਭੱਜੇ ਫਿਰਦੇ ਆ। ਤੁਹਾਨੂੰ ਇਹ ਵੀ ਪਤਾ ਕਿ ਝਾੜੂ ਦੀ ਸਰਕਾਰ ਖੁਸਰਿਆਂ ਦੇ ਘਰੇ, ਮੈਂ ਮਾਫੀ ਚਾਹੁੰਦਾ, ਮਹੰਤਾਂ ਦੇ ਘਰੇ ਵੀਹ ਬੱਚੇ ਜਨਮ ਲੈ ਸਕਦੇ ਆ, ਮਹੰਤਾਂ ਦੇ ਘਰੇ ਸੌ ਬੱਚਾ ਜਨਮ ਲੈ ਸਕਦਾ, ਪਰ ਝਾੜੂ ਦੇ ਇੱਕ ਐਮਐਲਏ ਨਹੀਂ ਬਣ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ। ਇਹ ਗੱਲ ਨੋਟ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਮੈਂ ਕੋਈ ਗੱਲ ਕਿਸੇ ਦੇ ਦਿਲ ਤੇ ਲੱਗਣ ਵਾਲੀ ਕੀਤੀ ਹੋਈ, ਉਹਦੇ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।